ਸੱਬੇ ਪਰੇ ਮਾੜਾ ਜਿਹਾ ਸਾਈਡ ਤੇ, ਸੱਬੇ ਸਾਈਡ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵਿਚਕਾਰ ਆਮ ਆਦਮੀ ਪਾਰਟੀ ਦੀ ਕਮੇਟੀ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ, ਉਹ ਕਮੇਟੀ ਆਪਣੇ ਚੇਅਰਮੈਨ ਸਾਹਿਬ ਸਰਾਜ ਖਾਨ ਜੀ ਤੇ ਆਪਣੇ ਹਰਪ੍ਰੀਤ ਸਿੰਘ ਜੀ, ਨਸ਼ਿਆਂ ਦੇ ਵਿਰੁੱਧ ਸਾਰਿਆਂ ਨੂੰ ਪਹਿਲਾਂ ਆਪਣੇ ਸਰਾਜ ਖਾਨ ਜੀ, ਚੇਅਰਮੈਨ ਸਾਹਿਬ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਸਾਈਡ ਤੇ ਹੋ ਜਾਓ।
ਆਓ ਜੀ।
ਪਰਮ ਸਤਿਕਾਰ। ਸਰਕਾਰ ਦਾ ਸਾਥ ਦਿਓ, ਕਿਉਂਕਿ ਸਾਡੇ ਪਿੰਡਾਂ ਵਾਲੇ ਲੋਕਾਂ ਦੀ ਇੱਕ ਸੋਚ ਹੁੰਦੀ ਹੈ ਕਿ ਚੰਗਾ ਕੰਮ ਤਾਂ ਅਸੀਂ ਕਰਨਾ ਚਾਹੁੰਦੇ ਹੁੰਦੇ ਆ, ਪਰ ਅਸੀਂ ਇੰਤਜ਼ਾਰ ਕਰਦੇ ਹੁੰਦੇ ਆ ਕਿ ਪਹਿਲਾਂ ਵੀ ਸਾਡੇ ਬਰਾਬਰ ਉੱਠ ਕੇ ਹੋਰ ਖੜਾ ਹੋਵੇ। ਤਾਂ ਆਪਾਂ ਨੂੰ ਅੱਗੇ ਆਉਣਾ ਹੀ ਪੈਣਾ ਜੀ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਸਰਕਾਰ ਜਦ ਚੰਗਾ ਕੰਮ ਕਰਦੀ ਹੈ, ਉਹਨੂੰ ਐਪਰੀਸ਼ੀਏਟ ਕਰਿਆ ਕਰੋ, ਸ਼ਲਾਘਾ ਕਰਿਆ ਕਰੋ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੂੰ ਕਬੂਲ ਕਰੋ। ਟਾਈਮ ਕਾਫੀ ਹੋ ਗਿਆ, ਤੁਸੀਂ ਵੀ ਕਾਫੀ ਟਾਈਮ ਦੇ ਬੈਠੇ ਹੋ। ਸੋ ਮੈਂ ਬੇਨਤੀ ਕਰੂੰਗਾ ਸਾਡੇ ਸਰਦਾਰ ਹਰਪ੍ਰੀਤ ਸਿੰਘ ਜੀ ਗਿੱਲ, ਜੋ ਪ੍ਰੈਜ਼ੀਡੈਂਟ ਨੇ, ਉਹ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨਗੇ। ਹਰਪ੍ਰੀਤ ਜੀ ਗਿੱਲ ਸਾਹਿਬ। ਉੱਥੇ ਛੱਡ ਦੇਣੀ ਹੈ। ਜਿਹੜਾ ਵਿਅਕਤੀ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਜ਼ਿਆਦਾ ਧਿਆਨ ਕਰਨਾ ਕਿ ਨਸ਼ਾ ਜਿਹੜਾ ਵੇਚਦਾ ਉਹਦਾ ਅਤਾ ਪਤਾ ਉਸ ਨੰਬਰ ਤੇ ਸੈਂਡ ਕਰ ਦੇਣਾ। 24 ਘੰਟਿਆਂ ਦੇ ਵਿੱਚ ਉਸ ਬੰਦੇ ਤੇ ਟਰੈਪ ਲੱਗ ਜੂਗਾ। 24 ਘੰਟਿਆਂ ਦੇ ਵਿੱਚ ਉਸ ਬੰਦੇ ਨੂੰ ਗ੍ਰਿਫਤਾਰ ਕਰਕੇ ਜਾਂ ਉੱਤੇ ਟਰੈਪ ਲਾ ਕੇ ਕੋਈ ਵੀ ਉਹਦਾ ਸੋਲੂਸ਼ਨ ਕੱਢਿਆ ਜਾ ਸਕਦਾ ਹੈ। ਔਰ ਦੂਸਰੀ ਗੱਲ ਮੈਂ ਬੇਨਤੀ ਕਰੂੰਗਾ ਸਾਡੀਆਂ ਸਤਿਕਾਰਯੋਗ ਮਾਈਆਂ ਨੂੰ ਕਿ ਜ਼ਿਆਦਾ ਟਾਈਮ ਬੱਚੇ ਜਿਹੜੇ ਤੁਹਾਡੇ ਨੇ, ਉਹ ਤੁਹਾਡੇ 'ਚ ਟਾਈਮ ਸਪੈਂਡ ਕਰਦੇ ਨੇ, ਕਿਉਂਕਿ ਜ਼ਿਆਦਾ ਟਾਈਮ ਤੁਹਾਡੇ 'ਚ ਘਰ ਰਹਿਣਾ ਹੁੰਦਾ ਉਹਨਾਂ ਨੇ। ਇਹ ਗੱਲ ਨਹੀਂ ਹੈ ਕਿ ਜਿਹੜੇ ਡੈਡੀ ਨੇ, ਪਿਤਾ ਜੀ ਨੇ, ਉਹਨਾਂ ਨੂੰ ਬੱਚੇ ਨਹੀਂ ਪਿਆਰੇ ਹੁੰਦੇ, ਉਹਨਾਂ ਨੂੰ ਬੱਚੇ ਬਹੁਤ ਪਿਆਰੇ ਹੁੰਦੇ ਨੇ, ਪਰ ਜ਼ਿਆਦਾ ਜ਼ਿੰਮੇਵਾਰੀ ਤੁਹਾਡੀ ਬਣ ਜਾਂਦੀ ਹੈ ਕਿਉਂਕਿ ਡੈਡੀ ਨੇ ਆਪਣਾ ਰੁਜ਼ਗਾਰ ਵੀ ਦੇਖਣਾ, ਉਹਨੇ ਆਪਣੀ ਖੇਤੀਬਾੜੀ ਵੀ ਦੇਖਣੀ ਆ, ਉਹਨੇ ਆਪਣੀਆਂ ਗੱਡੀਆਂ ਦਾ ਕੰਮ ਵੀ ਦੇਖਣਾ, ਡੈਰੀ ਫਾਰਮ ਦਾ ਵੀ ਦੇਖਣਾ ਤੇ ਦੂਜੀ ਗੱਲ ਕਿ ਉਹਨੇ ਆਪਣਾ ਪਰਿਵਾਰ ਚਲਾਉਣਾ, ਉਹ ਘਰ ਘੱਟ ਰਹਿੰਦੇ ਨੇ। ਸੋ ਬੇਨਤੀ ਇਹ ਹੈ ਕਿ ਜਦੋਂ ਤੁਹਾਡਾ ਬੱਚਾ 10ਵੀਂ 12ਵੀਂ ਦੇ ਵਿੱਚ ਹੋ ਜਾਂਦਾ, ਕਿਉਂਕਿ ਨਵੀਂ ਉਮਰ ਦੇ ਬੱਚੇ ਹੋਸ਼ੇਪਨ ਦੇ ਵਿੱਚ ਆ ਕੇ ਇਹ ਕੰਮ ਕਰਦੇ ਨੇ, ਨਸ਼ਾ ਕਰਦੇ ਨੇ। ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਕਿ ਅੱਜ ਕੱਲ੍ਹ ਇੱਕ ਛੋਟੀ ਛੋਟੀਆਂ ਕੁੜੀਆਂ ਜੀਆਂ ਚੱਲੀਆਂ ਹੋਈਆਂ ਨੇ, ਛੋਟੇ ਛੋਟੇ ਸਰਾਣੀਆਂ ਜਿਹੀਆਂ ਚੱਲੀਆਂ ਹੋਈਆਂ ਨੇ, ਬੁੱਲਾਂ ਥੱਲੇ ਰੱਖ ਲੈਂਦੇ ਆ। ਉਹ ਸਿਰਫ ਤੋਂ ਸਿਰਫ ਇੱਕ ਹੋਸ਼ਾਪਨ ਹੀ ਹੈ। ਹੋਸ਼ੇਪਨ ਦੀ ਗੱਲ ਤੁਹਾਡੇ ਨਾਲ ਕਰਨੀ ਹੈ ਕਿ ਜਦੋਂ ਤੁਸੀਂ ਸਾਰਿਆਂ ਨੇ ਆਪਣੇ ਬੱਚੇ ਨੂੰ ਸਕੂਲ ਕਾਲਜ ਦਾ ਟਾਈਮ ਦੇਣਾ, ਤੁਹਾਡਾ ਬੱਚਾ ਸਕੂਲ ਤੋਂ ਲੇਟ ਆਉਂਦਾ, ਕਾਲਜ ਤੋਂ ਲੇਟ ਆਉਂਦਾ, ਦੂਸਰੇ ਬੱਚਿਆਂ ਨੂੰ ਘੰਟਾ।
ਵੀ ਬਹੁਤ ਬਹੁਤ ਧੰਨਵਾਦ ਜੀ। ਮੈਸੇਜ ਇਹੀ ਆ ਬਾਈ ਜੀ ਵੀ ਪਿੰਡਾਂ ਵਿੱਚ ਅਸੀਂ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਇਹ ਨਸ਼ੇ ਤਸਕਰਾਂ ਤੋਂ ਡਰਨ ਦੀ ਲੋੜ ਨਹੀਂ। ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਇਸ ਵਿੱਚ ਆਪਣੀ ਪੂਰੀ ਮਦਦ ਕਰ ਰਿਹਾ। ਸਰਕਾਰ ਨੇ ਜਿਹੜਾ WhatsApp number ਜਾਰੀ ਕਰਿਆ 9779100200, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਉਹ ਨੰਬਰ 'ਤੇ ਕਿਸੇ ਵੀ ਨਸ਼ਾ ਤਸਕਰ ਦੀ ਉਹ ਜਾਣਕਾਰੀ ਦੇਣ, ਉਹਨਾਂ ਦੀ ਆਪਣੀ ਜਾਣਕਾਰੀ ਉਸ 'ਤੇ ਗੁਪਤ ਰੱਖੀ ਜਾਊਗੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਜੀ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਆ ਜੀ, ਜਿਹੜੇ ਆਪਣੇ ਨਵੇਂ ਪਿੰਡ ਨਵੀਂ ਪੀੜ੍ਹੀ ਦੇ ਨੌਜਵਾਨ ਨੇ, ਉਹਨਾਂ ਨੂੰ ਇਹ ਲੱਗਦਾ ਉਹ ਪਹਿਲਾਂ ਤਾਂ ਟੌਰ ਟੌਰ 'ਚ ਲੱਗ ਜਾਂਦੇ ਆ, ਉਹ ਇਹਨੂੰ ਨਸ਼ਾ ਕਰਨ ਨੂੰ ਖਨੀ ਆਪਣੀ ਟੌਰ ਸਮਝਦੇ ਆ। ਉਹਨਾਂ ਨੂੰ ਸਮਝਾ ਰਹੇ ਆ ਵੀ ਨਸ਼ਾ ਕਰਨਾ ਕੋਈ ਟੌਰ ਦੀ ਗੱਲ ਨਹੀਂ ਹੈਗੀ। ਜੇ ਆਪਾਂ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂਗੇ, ਚਾਹੇ ਉਹ ਖੇਡਾਂ ਵਿੱਚ ਹੋਵੇ ਜਾਂ ਕਿਤੇ ਪੜ੍ਹਾਈ ਲਿਖਾਈ ਕਰਕੇ ਆਪਾਂ ਕਿਸੇ ਉੱਚੇ ਅਹੁਦੇ 'ਤੇ ਪਹੁੰਚੀਏ, ਤਾਂ ਉਹ ਆਪਣੀ ਅਸਲ 'ਚ ਟੌਰ ਆ। ਇਹ ਨਸ਼ੇ ਕਰਨਾ ਕੋਈ ਟੌਰ ਨਹੀਂ ਹੈਗੀ।
ਜੀ, ਪੰਜਾਬ ਸਰਕਾਰ ਦਾ ਵਾਅਦਾ ਸੀਗਾ ਵੀ 31 ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਜਾਊਗਾ। ਤਕਰੀਬਨ ਹਾਲੇ ਤੱਕ ਕੋਈ ਇੰਨਾ ਜ਼ਿਆਦਾ ਪ੍ਰਭਾਵ ਨਹੀਂ ਪਿਆ। ਕੀ ਕਹਿਣਾ ਚਾਹੋਗੇ?
ਇਹ ਆਪਣੇ DGP ਸਾਹਿਬ ਦੇ ਸੀਗਾ ਜੀ ਦਿਸ਼ਾ ਨਿਰਦੇਸ਼ ਪੰਜਾਬ ਪੁਲਿਸ ਨੂੰ, ਅਤੇ ਪੰਜਾਬ ਪੁਲਿਸ ਦੇ ਅੱਜ ਦੇ ਡਾਟਿਆਂ ਦੇ ਹਿਸਾਬ ਨਾਲ ਤਕਰੀਬਨ 80-85% ਕੰਮ ਹੋ ਗਿਆ, ਜੋ ਰਹਿ ਗਿਆ ਉਹ ਥੋੜ੍ਹੇ ਦਿਨਾਂ ਵਿੱਚ ਹੋ ਜਾਊਗਾ ਜੀ।
ਇੱਕ ਵੀਰ ਜੀ ਬੇਨਤੀ ਹੋਰ ਆ, ਜਿਹੜਾ ਇਹ ਬੰਦੇ ਨਸ਼ਾ ਵੇਚ ਰਹੇ ਨੇ ਹੁਣ ਵੀ ਹਾਲੇ ਵੀ ਅਜੇ ਤੱਕ ਬਾਜ਼ ਨਹੀਂ ਆ ਰਹੇ, ਉਹਨਾਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਤਾਂ ਇਹੀ ਸੰਦੇਸ਼ ਦਿੰਦੇ ਆ ਜੀ, ਜਿਵੇਂ ਆਪਣੇ ਵਿਧਾਇਕ ਸਾਹਿਬ ਵੀ ਕਹਿੰਦੇ ਹੁੰਦੇ ਆ ਵੀ ਜਾਂ ਤਾਂ ਇਹ ਕੰਮ ਛੱਡ ਦੇਣ ਨਸ਼ਾ ਵੇਚਣ ਵਾਲਾ, ਜਾਂ ਫਿਰ ਪੰਜਾਬ ਛੱਡ ਦੇਣ ਜੀ।
ਧੰਨਵਾਦ।